11 ਸਾਲਾਂ ਦਾ ਪੁੱਤਰ ਬਣਿਆ ਹੱਡੀਆਂ ਦੀ ਮੁੱਠ। ਬੇਬਸ ਮਾਂ ਗੋਦੀ ਵਿੱਚ ਲੈ ਕੇ ਬੈਠੀ ਮੰਗ ਰਹੀ ਹੈ ਸਮਾਜ ਸੇਵੀ ਲੋਕਾਂ ਦੇ ਕੋਲੋਂ ਮਦਦ। ਜੀ ਹਾਂ ਦੋਸਤੋ, ਅਜਿਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਬਟਾਲਾ ਤੋਂ। ਜਾਣਕਾਰੀ ਦੇ ਮੁਤਾਬਿਕ ਬਟਾਲਾ ਦੇ ਨੇੜੇ ਪਿੰਡ ਕੰਡਿਆਲ ਦੇ ਰਹਿਣ ਵਾਲਾ ਇਹ ਪਰਿਵਾਰ ਆਪਣੇ 11 ਸਾਲ ਦੇ ਪੁੱਤ ਦੇ ਇਲਾਜ ਦੇ ਲਈ ਮੰਗ ਰਿਹਾ ਹੈ ਸਮਾਜ ਸੇਵੀ ਲੋਕਾਂ ਕੋਲੋਂ ਮਦਦ, ਪਰ ਹਜੇ ਤੱਕ ਕੋਈ ਨਹੀਂ ਆ ਰਿਹਾ ਅੱਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੇਬਸ ਅਤੇ ਮਜਬੂਰ ਮਾਂ ਗੋਦੀ ਵਿੱਚ ਲੈ ਕੇ ਬੈਠੀ ਆਪਣੇ ਬੱਚੇ ਨੂੰ। ਉਸਨੇ ਦੱਸਿਆ ਕਿ ਜਨਮ ਤੋਂ 2 ਮਹੀਨੇ ਬਾਅਦ ਉਸਦੇ ਪੁੱਤ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ ਸੀ। ਅੱਜ 11 ਸਾਲ ਦਾ ਹੋ ਗਿਆ ਹੈ, ਪਰ ਤੰਦਰੁਸਤ ਨਹੀਂ ਹੋ ਸਕਿਆ। ਉਸਨੇ ਕਿਹਾ ਕਿ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਜੋ ਕੰਮ ਕਰਕੇ ਪੈਸੇ ਲੈ ਕੇ ਆਉਂਦੀ ਹਾਂ, ਉਸ ਦੇ ਨਾਲ ਹੀ ਉਸਦੀ ਦਵਾਈ ਆਉਂਦੀ ਹੈ। ਉਸਨੇ ਕਿਹਾ ਕਿ ਕਦੇ-ਕਦੇ ਤਾਂ ਇੱਦਾਂ ਦਾ ਸਮਾਂ ਵੀ ਪਰਿਵਾਰ ਤੇ ਆ ਜਾਂਦਾ ਹੈ ਕਿ ਉਸਦੇ 2 ਬੱਚੇ ਹੋਰ ਹਨ, ਪਰ 2 ਬੱਚਿਆਂ ਨੂੰ ਖਾਲੀ ਪੇਟ ਵੀ ਸੌਣਾ ਪੈਂਦਾ ਹੈ ਅਤੇ ਇਹ ਸਾਰਾ ਮਜਬੂਰ ਹੋਇਆ ਪਿਆ ਖਾਲੀ ਪੇਟ ਸੌਣ ਦੇ ਲਈ, ਕਿਉਂਕਿ ਉਸਦਾ ਘਰ ਵਾਲਾ ਵੀ ਦਿਹਾੜੀ ਕਰਦਾ ਹੈ। ਮਾਂ ਨੇ ਦੱਸਿਆ ਕਿ ਬੜੀਆਂ ਹੀ ਅਰਦਾਸਾਂ ਕਰਕੇ ਵਾਹਿਗੁਰੂ ਦੇ ਕੋਲੋਂ ਪੁੱਤ ਦੀ ਦਾਤ ਲਈ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸਦਾ ਪੁੱਤ ਅਪਾਹਿਜ ਹੋਵੇਗਾ। ਬੁਢਾਪੇ ਵਿੱਚ ਸਾਡੀ ਸੇਵਾ ਕਰਨ ਦੀ ਬਜਾਏ ਸਾਨੂੰ ਉਸਦੀ ਸੇਵਾ ਕਰਨੀ ਪਵੇਗੀ। ਸੋ ਦੋਸਤੋ, ਇਸ ਬੇਬਸ ਮਾਂ ਦੀ ਮਦਦ ਦੇ ਲਈ ਅਜੇ ਤੱਕ ਕੋਈ ਅੱਗੇ ਨਹੀਂ ਆਇਆ ਹੈ, ਜੋ ਕਿ ਲੋਕਾਂ ਨੂੰ ਪਾ ਰਹੀ ਹੈ ਦੁਹਾਈਆਂ ਕਿ ਕੋਈ ਮੇਰੀ ਮਦਦ ਕਰਨ ਲਈ ਅੱਗੇ ਆਏ। ਤੁਸੀਂ ਖੁਦ ਦੇਖੋ ਉਸ ਬੇਬਸ ਮਾਂ ਦਾ ਕੀ ਕਹਿਣਾ ਹੈ। Aone punjabi TV ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ।
ਸਮੱਸਿਆ ਕੀ ਹੈ?
ਇਹ ਮੁੰਡਾ ਠੀਕ ਨਹੀਂ ਹੋਇਆ, ਬੜਾ ਇਲਾਜ ਕਰਾਇਆ ਦਾ ਮੈਂ, ਨਹੀਂ ਠੀਕ ਹੁੰਦਾ। ਮੈਂ ਬਥੇਰੀ ਦਵਾਈਆਂ ਲੈ ਕੇ ਦਿੱਤੀਆਂ, ਥਾਂ ਥਾਂ ਤੇ ਗਈ ਮੈਂ ਲੈ ਕੇ ਇਹਨੂੰ, ਪਰ ਨਹੀਂ, ਇਹ ਦੌਰੇ ਪੈਂਦੇ ਇਹਨੂੰ, ਦਿਮਾਗੀ ਦੌਰੇ ਪੈਂਦੇ ਤੇ ਏਦਾਂ ਹੋ ਜਾਂਦਾ ਈ, ਖਾਣਾ ਪੀਣਾ ਛੱਡ ਦਿੰਦਾ ਵਿੱਚੋਂ।
ਘਰ ਦੇ ਹਾਲਾਤ ਵੇਖੇ ਆ ਮੈਂ, ਘਰ ਦੇ ਹਾਲਾਤ ਵੀ ਨਹੀਂ ਇੰਨੇ ਸਹੀ ਹੈਗੇ।
ਹਾਂਜੀ ਹਾਂਜੀ।
ਘਰ ਵਾਲਾ ਕੀ ਕਰਦਾ, ਤੁਸੀਂ ਕੀ ਕਰਦੇ?
ਦਿਹਾੜੀ ਮੈਂ ਤਾਂ ਲਾਨੀ ਹਾਂ, ਸਾਰਾ ਤਾਂ ਕੰਮ ਕਰਦੀ ਹਾਂ ਇਹਦੇ ਮਾਰੇ। ਵਿਚਾਰੇ ਦੇ ਮੂੰਹ 'ਚ ਕੋਈ ਨਾ ਕੋਈ ਪੈ ਜੇ ਤੇ ਬੰਦੇ ਪੈਸੇ ਵੀ ਨਹੀਂ ਹੁੰਦੇ, ਕਦੀ ਭੁੱਖੇ ਰਹਿ ਜਾਂਦੇ, ਕਦੀ ਕਦੀ ਹੁੰਦਾ ਕਦੀ ਨਹੀਂ ਹੁੰਦਾ, ਰਾਸ਼ਨ ਮੁੱਕਾ ਹਾਂ।
ਖਾ ਲੈਂਦਾ ਕੁਝ, ਖਾਂਦਾ ਕੁਝ?
ਨਹੀਂ, ਦੁੱਧ ਦੱਧ ਪੀਂਦਾ ਹਾਂ, ਨਹੀਂ ਖਾ ਸਕਦਾ।
ਅੱਛਾ।
ਬਥੇਰੀਆਂ ਚੀਜ਼ਾਂ ਲਿਆ ਕੇ ਲਿਆ ਕੇ ਦਿੰਦੀ ਇਹਨੂੰ, ਨਹੀਂ ਖਾ ਸਕਦਾ। ਨਹੀਂ।
ਅੱਛਾ, ਬਚਪਨ ਤੋਂ ਏਦਾਂ ਹੀ ਹੈ?
ਹੈਂ, ਬਚਪਨ ਤੋਂ ਠੀਕ ਸੀਗਾ, ਮੋਟਾ ਤਕੜਾ ਸੀ, 2 ਮਹੀਨੇ ਸੀ ਤਾਂ ਵਾਹਿਗੁਰੂ ਵਾਹਿਗੁਰੂ ਕਹਿੰਦਾ ਸੀ ਇਹ, ਬਾਅਦ ਚੋਂ ਨਹੀਂ ਫਿਰ ਇਹਨੂੰ ਦਿਮਾਗੀ ਦੌਰੇ ਪੈਂਦੇ ਰਹੇ ਹਾਂ।
ਆਹ। ਹੁਣ ਉਮਰ ਕਿੰਨੀ ਹੋ ਗਈ?
ਇਹਦੇ 11 ਸਾਲ।
ਲੈ ਕੇ ਗਏ ਡਾਕਟਰ ਦੇ ਕੋਲ?
ਹਾਂਜੀ।
ਡਾਕਟਰ ਕੀ ਕਹਿੰਦੇ?
ਡਾਕਟਰ ਨੇ ਜਵਾਬ ਦਿੱਤਾ, ਕਹਿੰਦਾ ਇਹ ਬਲੋਕ ਹੋ ਗਿਆ ਈ।
ਇਹਦੇ ਉਹ ਹੱਡੀਆਂ ਦੀ ਮੁੱਠ ਬਣ ਗਈ।
ਹਾਂਜੀ।
ਕੀ ਕਹਿੰਦੇ ਆ? ਬੜੇ ਲੋਕੀ ਵੇਖਣ ਦੇ, ਕੀ ਕਹਿੰਦੇ ਉਹਨਾਂ ਨੂੰ?
ਡਾਕਟਰ ਹੁਣ ਫਿਰ ਦਾਖਲ ਕਰਾਇਆ ਸੀ ਦੋ ਤਿੰਨ ਵਾਰੀ ਮੈਂ ਅੰਮ੍ਰਿਤਸਰ।
ਮੈਂ ਬੜੇ ਲੋਕੀ ਵੇਖਦੇ ਪਏ, ਕੀ ਕਹਿੰਦੇ ਉਹਨਾਂ ਨੂੰ? ਮਦਦ ਕਿੱਦਾਂ ਦੀ ਜਾਂਦੇ ਆ?
ਇਹਨੂੰ ਠੀਕ ਹੋ ਜੇ ਵਿਚਾਰਾ ਮੁੰਡਾ, ਆਪਣੇ ਪੈਰਾਂ ਤੇ ਖੜਾ ਹੋ ਜੇ, ਬਸ ਇਹੀ ਚਾਹੁੰਦੇ ਹਾਂ ਅਸੀਂ।
ਹਾਂ। ਵੇਖ ਕੇ ਹੁੰਦਾ ਨਹੀਂ ਕਿ ਇਹਨਾਂ ਨੇ ਸੇਵਾ ਕਰਨੀ ਸਾਡੀ, ਇਹੀ ਸੇਵਾ ਕਰਨੀ।
ਹਾਂਜੀ, ਇਹ ਚਲੋ ਇਹਦੇ ਵਿਚਾਰੇ ਨਹੀਂ ਬਚ ਜਾਏ। ਮੈਂ ਤਾਂ ਕਈ ਵਾਰੀ ਇਹਨੂੰ ਦੇਖਦੀ ਤਾਂ ਮਨ ਨੂੰ ਕੁਛ ਹੁੰਦਾ ਵਾ। ਇਹ ਠੀਕ ਹੋ ਜੇ, ਆਪਣੇ ਪੈਰਾਂ ਤੇ ਖੜਾ ਹੋ ਜੇ।
ਜਦੋਂ ਔਲਾਦ ਹੁੰਦੀ ਹੈ ਨਾ, ਤੇ ਇਹ ਪਰਮਾਤਮਾ ਕੋਲ ਸੁੱਖਣਾ ਸੁੱਖਦੇ ਆ। ਕਿੰਨੀਆਂ ਕੁ ਸੁੱਖਣਾ ਸੁੱਖੀਆਂ ਫਿਰ?
ਹਾਂਜੀ ਹਾਂਜੀ, ਬਥੇਰੇ ਮੈਂ ਤਾਂ ਜਾਂਦੀ ਹਾਂ।
ਕਿੰਨੀਆਂ ਕੁ ਸੁੱਖਣਾ ਸੁੱਖ ਕੇ ਲਿਆ ਪੁੱਤ?
ਹਾਂਜੀ ਹਾਂਜੀ,
ਕਿੱਥੇ ਸੁੱਖੀ ਸੁੱਖਣ?
ਇੱਥੇ ਹੋਡੀ ਸਾਹਿਬ ਦਾ ਗੁਰਦੁਆਰੇ ਲਏ ਹਾਂ ਮੈਂ ਮੰਗ ਕੇ ਮੁੰਡਾ।
ਹਾਂ। ਪਰ ਪਰਮਾਤਮਾ ਨੇ ਕੀ ਹੈ, ਉਹਨੂੰ ਮਨਜ਼ੂਰੀ ਨਹੀਂ ਹੈ, ਬਿਮਾਰ ਕਰਤਾ। ਕੋਈ ਰਿਸ਼ਤੇਦਾਰ ਨਹੀਂ ਆਇਆ ਲਾਗੇ?
ਹਾਂਜੀ,
ਕੋਈ ਰਿਸ਼ਤੇਦਾਰ
ਨਹੀਂ ਆਉਂਦੇ ਰਹੇ ਹਾਂ।
ਨਹੀਂ? ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ ਕਿ ਚੱਲ ਇਲਾਜ ਕਰਾ ਦਈਏ ਇਹਦਾ ਪੁੱਤ ਦਾ?
ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਅੱਜ ਕੱਲ੍ਹ ਜ਼ਮਾਨੇ 'ਚ ਕੌਣ ਕਿਹਦਾ ਹੈ ਨਹੀਂ, ਕੋਈ ਕਿਹਦਾ ਬੰਦਾ ਅੱਜ ਕੱਲ੍ਹ।
ਬੜਾ ਔਖਾ ਭੈਣ ਸਮਾਂ ਫਿਰ। ਕਿੰਨੇ ਕੁ ਪੈਸੇ ਕਮਾ ਲੈਂਦੇ ਆ?
ਮੈਂ ਆਪ ਹੀ ਹਾਂ। ਮੈਂ ਕੋਈ ਦਿੰਦਾ ਕੋਈ ਨਹੀਂ ਦਿੰਦਾ, ਸਾਰੇ ਦਾ ਕੰਮ ਕਰਦੀ ਹਾਂ ਘਰ ਘਰ ਜਾ ਕੇ।
ਤੇ ਉਹਨਾਂ ਨੂੰ ਤਰਸ ਨਹੀਂ ਆਉਂਦਾ ਵੇਖ ਕੇ, ਪੁੱਤ ਠੀਕ ਨਹੀਂ, ਪੈਸੇ ਤੇਰੇ ਮਾਰ ਕੇ ਕੀ ਕਰਨਾ ਗਿਆ?
ਕੋਈ ਆ ਦੇ ਦਿੰਦਾ ਥੋੜਾ ਬਹੁਤ ਦੇ ਦਿੰਦੇ, ਇੰਨੇ ਨਹੀਂ ਦਿੰਦੇ ਪਾਉਂਦੇ ਕੋਈ।